ਹਾਂਜੀ ਦੋਸਤੋ, ਅੱਜ ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ ਬਾਬੇ ਜੰਟੇ ਆਲਮ ਵਾਲਿਆਂ ਦੀ ਨਸਲ ਹੈ ਜਿਹੜੀ ਕਾਲੇ ਚੀਨੇ। ਅੱਖ ਦਾ ਸ਼ੌਕ ਕਰੋ ਜੀ, ਅੱਖ ਆ ਗਈ ਦੋਸਤੋ, ਖਟੀਆਂ ਅੱਖਾਂ, ਕਾਲਾ ਚੀਨਾ ਕਬੂਤਰ ਆ ਇਹ। ਤੇ ਇਹਦੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਪੱਲੇ। ਪੱਲੇ ਦੇਖੋ ਜੀ ਕਬੂਤਰ ਦੇ, ਪਿਓਰ ਆ ਦੋਸਤੋ। ਜੇ ਕਿਸੇ ਨੂੰ ਸ਼ੱਕ ਹੋਵੇ ਵੀ ਇਹ ਜੰਟੇ ਵਾਲੇ ਨਹੀਂ ਹੈਗੇ ਤਾਂ ਆਪਣੇ ਨਾਲ ਗੱਲ ਕਰ ਸਕਦਾ। ਜੰਟੇ ਆਲਮ ਵਾਲੇ ਬਾਬੇ ਦੀ ਜਿਹੜੀ ਨਸਲ ਹੈ ਬਣਾਈ ਸੀ ਬਾਬੇ ਨੇ ਕਾਲੇ ਚੀਨੇ। ਤੇ ਆਹ ਪੱਲਾ ਦੂਜਾ ਦੋਸਤੋ ਦੇਖੋ, ਹਜੇ ਬਸ ਥੋੜਾ ਜਿਹਾ ਘੱਟ ਹੈ ਕਬੂਤਰ, ਕੰਨੀਆਂ ਵਾਲੇ ਰਹਿ ਗਏ, ਦਸਵਾਂ ਦਸਵਾਂ ਖੰਭ ਰਹਿ ਗਿਆ ਇਹਨਾਂ ਦਾ ਕੱਢਣ ਵਾਲਾ। ਕਾਲਾ ਚੀਨਾ। ਤੇ ਪੂਛ ਦੇ ਦੋਸਤੋ ਆ ਦੇਖ ਲਓ ਤੁਸੀਂ, ਜਿਵੇਂ ਬਾਬੇ ਵਰਗੇ ਦੱਸਦੇ ਹੁੰਦੇ ਆ ਵੀ ਪੂਛ ਦੇ ਉੱਤੇ ਵੀ ਹੈਗੇ ਆ, ਫੋਕਸ ਕਰੋ ਜੀ, ਪੂਛ ਦੇ ਉੱਤੇ ਵੀ ਹੈਗੇ ਆ ਤੇ ਵਿੱਚ ਵੀ ਕਾਲਾ ਖੰਭ ਹੈਗਾ। ਆਪਾਂ ਪੂਛ 'ਚ ਦਿਖਾ ਦਿੰਨੇ ਆ ਤੁਹਾਨੂੰ। ਇੱਕ ਮਿੰਟ, ਕਬੂਤਰ ਤੜਿਆ ਤਾਂ ਬੜਾ ਇਹ ਖੜਦਾ ਨਹੀਂਗਾ। ਆਹ ਦੇਖੋ ਜੀ, ਪੂਛ ਦੇ ਵਿੱਚ ਵੀ ਕਾਲਾ ਖੰਭ ਹੈਗਾ ਦੋਸਤੋ ਤੇ ਲੌਂਸ ਵੀ ਹੈਗੀ ਹੈ ਜੀ। ਲੌਂਸ ਦਿਖਾਓ ਜੀ, ਲੌਂਸ ਦੇਖ ਸਕਦੇ ਆ ਜੀ ਤੁਸੀਂ, ਲੌਂਸ ਹੈਗੀ ਆ ਥੱਲੇ। ਟੱਚ ਫੋਕਸ ਕਰੋ ਜੀ ਲੌਂਸ ਤੇ। ਤੜੈਤ ਵਾਲਾ ਕਬੂਤਰ ਦੋਸਤੋ, ਖੜਦਾ ਨਹੀਂ ਇਹ। ਆਹ ਵੇਖ ਲਓ ਜੀ, ਇੱਕ ਮਿੰਟ, ਆਹ ਲੌਂਸ ਹੈਗੀ ਆ, ਲੌਂਸ ਦੇਖੋ ਜੀ, ਲੌਂਸ ਤੇ ਟੱਚ ਕਰੋ ਜੀ, ਲੌਂਸ ਹੈਗੀ ਆ। ਇਹ ਦੋਸਤੋ ਸੌ ਪਰਸੈਂਟ ਪਿਓਰ ਆ। ਜੇ ਕਿਸੇ ਨੂੰ ਦੋਸਤ ਨੂੰ ਕੋਈ ਆਪੱਤੀ ਹੋਵੇ ਤਾਂ ਗੱਲ ਕਰ ਸਕਦਾ ਸਾਡੇ ਨਾਲ, ਇਹ ਆਪਣਾ ਪੂਰਾ ਚੈਲੰਜ ਆ, ਸੌ ਪਰਸੈਂਟ ਪਿਓਰ ਆ ਇਹ ਬਾਬੇ ਜੰਟੇ ਆਲਮ ਵਾਲਿਆਂ ਦੀ ਨਸਲ ਚੋਂ ਕਾਲੇ ਚੀਨੇ। ਇੱਕ ਵਾਰੀ ਫੇਰ ਦਿਖਾ ਦਿੰਨੇ ਆ ਦੋਸਤੋ ਤੁਹਾਨੂੰ, ਦੇਖ ਸਕਦੇ ਆ। ਅੱਖ ਤੇ ਫੋਕਸ ਕਰੋ ਜੀ, ਠੀਕ ਹੈ ਜੀ। ਪੌਜ਼ ਕਰ ਲਓ, ਪੌਜ਼ ਇਧਰੋਂ ਪੌਜ਼ ਕਰ ਲਓ ਜੀ, ਉੱਪਰੋਂ ਇਧਰਲੇ ਪਾਸੋਂ, ਇਹ ਇੱਥੋਂ ਕਰੋ ਪੌਜ਼।